ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਆ ਜੀ ਫਤਿਹਗੜ੍ਹ ਸਾਹਿਬ ਦੇ ਕੋਲੇ ਪਿੰਡ ਪੈਂਦਾ, ਇੱਥੇ ਇੱਕ ਬੀਬੀ ਦੇ ਦਰਸ਼ਨ ਕਰਨ ਆਏ ਆ। ਭੈਣ ਨੇ ਕਰਿਆ ਸੀਗਾ ਫੋਨ ਸਾਨੂੰ। ਇਹਨਾਂ ਦੇ ਦੋ ਨੌਜਵਾਨ ਬੱਚਿਆਂ ਦੀ ਡੈਥ ਹੋ ਗਈ ਸੀ ਪਿੱਛੇ ਜਿਹੇ। ਬਾਕੀ ਆਪਾਂ ਬੀਬੀ ਤੋਂ ਪੁੱਛਦੇ ਹਾਂ, ਭੈਣ ਤੋਂ, ਵੀ ਕੀ ਗੱਲ ਹੋਈ ਸੀਗੀ। ਭੈਣ ਸਤਿ ਸ਼੍ਰੀ ਅਕਾਲ। ਭੈਣ, ਕੀ ਗੱਲ ਹੋ ਗਈ ਸੀਗੀ ਵੀਰ ਹੋਣਾ?
ਇਹਨਾਂ ਦੇ ਇੱਕ ਬੱਚੇ ਦਾ ਤਾਂ ਜੀ ਐਕਸੀਡੈਂਟ ਹੋ ਗਿਆ ਸੀ।
ਹਾਂਜੀ।
ਐਕਸੀਡੈਂਟ ਵਿੱਚ ਛੋਟਾ ਮੁੰਡਾ ਸੀਗਾ ਉਹ ਤੇ ਮਤਲਬ ਸਾਲ ਬਾਅਦ ਹੀ ਦੂਜਾ ਬੇਟਾ, ਉਹ ਬਿਮਾਰ ਸੀ ਬਹੁਤ ਜ਼ਿਆਦਾ।
ਹਾਂਜੀ।
ਬਹੁਤ ਇਲਾਜ ਵੀ ਕਰਾਇਆ, ਮਤਲਬ ਉਹਦਾ ਇਲਾਜ ਨਹੀਂ ਹੋਇਆ, ਉਹ ਵੀ ਪੂਰੇ ਹੋ ਗਏ ਸੀ 31 ਸਾਲ ਦੀ ਉਮਰ ਦੇ ਵਿੱਚ।
ਥੋੜ੍ਹੇ ਕੁ ਸਮੇਂ 'ਚ ਹੀ ਦੋ, ਕਿੰਨੇ ਟਾਈਮ ਬਾਅਦ?
ਸਾਲ ਕੁ ਬਾਅਦ ਹੀ ਹੋ ਗਏ।
ਸਾਲ ਕੁ ਬਾਅਦ।
ਹਾਂਜੀ, ਸਾਲ ਬਾਅਦ।
ਅਤੇ ਹੁਣ ਕੋਈ ਇਹਨਾਂ ਦੇ ਕਮਾਉਣ ਵਾਲਾ ਕੋਈ?
ਬਸ ਇਹ ਬਜ਼ੁਰਗ ਹੈ ਜੀ, ਬੱਚਾ ਛੋਟਾ ਹਜੇ ਪੜ੍ਹਦਾ ਹੈ ਉਹਨਾਂ ਦਾ।
ਬੱਚੇ ਛੋਟੇ?
ਬੱਚਾ ਛੋਟਾ ਹੈ, ਹਾਂਜੀ।
ਪੜ੍ਹਾਈ 'ਤੇ ਉਹਦਾ ਫਿਰ?
ਹਜੇ 10th class ਵਿੱਚ ਹੀ ਪੜ੍ਹਦਾ ਜੀ।
ਠੀਕ ਹੈ ਜੀ। ਉਹੀ ਸਾਨੂੰ ਫੋਨ ਗਿਆ ਸੀਗਾ, ਐਂ ਸੀਗੇ ਵੀ ਇੱਦਾਂ ਇੱਦਾਂ ਕਰਕੇ ਹੋਇਆ, ਉਸ ਕਰਕੇ ਅਸੀਂ ਥੋੜ੍ਹੀ ਸੇਵਾ ਲੈ ਕੇ ਆਏ ਹਾਂ।
ਹਾਂਜੀ।
ਬੀਬੀ ਕਰਿਓ ਮਨਜ਼ੂਰ ਜੋ ਸਾਡੇ ਕੋਲ ਤਿਲ ਫੁੱਲ ਹੋਇਆ। ਇਹ ਸੇਵਾ 'ਚ ਬੀਬੀ ਸਾਹਿਬ ਪ੍ਰੇਮ ਸਿੰਘ ਐਡਵੋਕੇਟ ਨੇ, ਉਹਨਾਂ ਨੇ ਸਹਿਯੋਗ ਕਰਿਆ ਸਾਡਾ ਨਾਲ। ਬਾਕੀ ਅਸੀਂ ਤਾਂ ਕੀ ਕਰਨ ਵਾਲੇ ਆ ਜੀ। ਬਾਕੀ ਜੋ ਅੱਗੇ ਵੀ ਹੋ ਸਕੇ ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਤੁਹਾਨੂੰ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਹਾਂ। ਹਾਂਜੀ।
ਤੁਸੀਂ ਇਹਨਾਂ ਦੇ ਵਿਚਾਰਿਆਂ ਦੇ ਗਰੀਬਾਂ ਦਾ ਸੁਣਿਆ, ਬੱਚਿਆਂ ਦਾ ਆਸਰਾ ਬਣੇ।
ਨਹੀਂ, ਧੰਨਵਾਦ ਪਰਮਾਤਮਾ ਦਾ ਭੈਣ, ਆਪਾਂ ਕੌਣ ਹੁੰਦੇ ਆ ਕੁਛ ਕਰਨ ਵਾਲੇ।
ਹਾਂਜੀ।
ਬੀਬੀ, ਇਹ ਖੇਤੀਬਾੜੀ ਦਾ ਕੰਮ ਤਾਂ ਜਮਾਂ ਹੀ ਹੁਣ ਹਾਂ,
ਨਹੀਂ ਜੀ, ਹੈ ਨਹੀਂ, ਕੁਛ ਨਹੀਂ ਜੀ। ਹਾਂ।
ਫਿਰ ਬਜ਼ੁਰਗਾਂ ਤੋਂ ਵੀ ਨਹੀਂ ਕੰਮ ਹੁੰਦਾ ਹੈ ਨਾ।
ਨਾ ਜੀ ਨਾ, ਹੁਣ ਤਾਂ ਕੋਈ ਸਿਕਿਉਰਟੀ ਗਾਰਡ ਨਹੀਂ ਰੱਖਦਾ, ਉਮਰ ਵੱਧ ਹੋ ਗਈ।
ਠੋਕਰਾਂ ਵੀ ਜੀ ਕਿੱਥੇ ਛੱਡਦੀਆਂ ਕੰਮ ਕਰਨ ਜੋਗੇ।
ਕਮਾਏ ਦੇ ਇਹ ਸਭ ਤੋਂ ਵੱਡੀ ਗੱਲ ਆ।
ਜਿਹੜੀ ਧੀ ਪੁੱਤ ਅੱਖਾਂ ਮੂਹਰੇ ਤੁਰ ਜਾਣੇ, ਪੁੱਤਾਂ ਦੀ ਠੋਕਰ ਕਿਤੇ ਥੋੜ੍ਹੀ ਆ।
ਹਾਂਜੀ ਹਾਂ।
ਉਹਨਾਂ ਦੇ ਸਿਰ ਤੇ ਤੋੜੇ ਫਿਰਦੇ ਤੇ।
ਬਾਕੀ ਜੋ ਪਰਮਾਤਮਾ ਨੂੰ ਮਨਜ਼ੂਰ ਹੋਈ ਹੋਣਾ ਉਹੀ ਆ, ਆਪਾਂ ਉਹਦੇ ਅੱਗੇ ਕੁਛ ਨਹੀਂ ਕਰ ਸਕਦੇ। ਬੀਬੀ, ਮਨ ਕੈੜਾ ਰੱਖੋ, ਗੁਰੂ ਘਰ ਤੁਹਾਡੇ ਦਰਾਂ ਦੇ ਮੂਹਰੇ ਆ।
ਹਾਂਜੀ ਹਾਂਜੀ।
ਸੁਬਾਹ ਸ਼ਾਮ ਗੁਰੂ ਘਰ ਦਰਸ਼ਨ ਕਰੋ, ਉਹਨਾਂ ਨੇ ਹੌਸਲਾ ਦੇਣਾ ਆਪਾਂ ਨੂੰ, ਪਰਮਾਤਮਾ ਨੇ ਹੀ ਆਪਾਂ ਨੂੰ ਹੌਸਲਾ ਦੇਣਾ।
ਠੀਕ ਹੈ। ਹਾਂਜੀ।
ਜੇ ਹੁਣ ਤੁਸੀਂ ਮਨ ਡਲਾਵੋਗੇ, ਗਾਹਾਂ ਬੱਚੇ ਭੋਰਾ ਭੋਰਾ ਨੇ, ਆਪਾਂ ਉਹਨਾਂ ਵੱਲ ਦੇਖ ਕੇ ਸਮਾਂ ਕੱਢੀਏ ਨਾ।
ਹਾਂਜੀ ਹਾਂ। ਹਾਂਜੀ ਹਾਂ।
ਹੁਣ ਤਾਂ ਆਪਣੇ ਚਲੋ ਇਹੀ ਆ ਵੀ ਬੱਚੇ 'ਤੇ ਆਪਣਾ ਧਿਆਨ ਦਈਏ।
ਹਾਂਜੀ।
ਚਲੋ ਠੀਕ ਆ ਬੀਬੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।